ਅੱਜ ਦਾ ਪਹਿਲਾ ਸਵਾਲ ਹੈ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਕਰ ਦਿਓ ਚਲਦੇ ਚਲਦੇ ਸ਼ੇਅਰ। ਜੀ ਪ੍ਰਜੋਤ ਸਿੰਘ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਦਾਦਾ ਜੀ ਦਾ ਕੀ ਨਾਮ ਸੀ?
ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਦਾਦਾ ਜੀ ਦਾ ਨਾਮ ਸੀ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਸਾਹਿਬ ਜੀ।
ਹਾਂਜੀ, ਗੁਰੂ ਰਾਮਦਾਸ ਸਾਹਿਬ ਜੀ, ਬਿਲਕੁਲ ਜੀ। ਅਗਲਾ ਸਵਾਲ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਕੁਝ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਜਲਦੀ ਦਿੰਦੇ ਹੋ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ, ਯਾਨੀ ਕਿ ਰੋਕ ਕੇ ਵੀ ਜਵਾਬ ਦੇ ਸਕਦੇ ਹੋ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਇਹ ਜਿਹੜੇ ਸਵਾਲ ਜਵਾਬ ਨੇ ਬੱਚਿਆਂ ਦੇ ਪੇਪਰਾਂ ਵਿੱਚ ਵੀ ਆ ਸਕਦੇ ਹਨ। ਜੀ ਪ੍ਰਜੋਤ ਸਿੰਘ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਸੀ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਸਾਹਿਬ ਜੀ।
ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ। ਅਗਲਾ ਸਵਾਲ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ?
ਠੀਕ ਹੈ ਜੀ, ਮਾਤਾ।
ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਜੀ ਪ੍ਰਜੋਤ ਸਿੰਘ ਜੀ।
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਮਾਤਾ ਜੀ ਦਾ ਨਾਮ ਸੀ ਮਾਤਾ ਗੰਗਾ ਜੀ।
ਮਾਤਾ ਗੰਗਾ ਜੀ।
ਹੁਣ ਮੇਰਾ ਸਵਾਲ ਹੈਗਾ ਜੀ, ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਸੁਪਤਨੀ ਦਾ ਕੀ ਨਾਮ ਸੀ?
ਹੂੰ ਹੂੰ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਸੁਪਤਨੀ ਦਾ ਕੀ ਨਾਮ ਸੀ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ। ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਤਿੰਨ ਸੁਪਤਨੀਆਂ ਦਾ ਜ਼ਿਕਰ ਸਾਨੂੰ ਇਤਿਹਾਸ ਦੇ ਵਿੱਚ ਪੜ੍ਹਨ ਨੂੰ ਮਿਲਦਾ ਹੈ ਜੀ। ਜ਼ਿਆਦਾਤਰ ਜੋ ਸਾਨੂੰ ਪੜ੍ਹਨ ਨੂੰ ਮਿਲਦਾ ਹੈ, ਉਹ ਹੈ ਜੀ ਮਾਤਾ ਨਾਨਕੀ ਜੀ।
ਹਾਂਜੀ।
ਮਾਤਾ ਨਾਨਕੀ ਜੀ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਸਨ। ਠੀਕ ਹੈ ਜੀ। ਪਰ ਮਾਤਾ ਦਮੋਦਰੀ ਜੀ ਅਤੇ ਮਾਤਾ ਮਰਵਾਹੀ ਜੀ ਦਾ ਵੀ ਜ਼ਿਕਰ ਸਾਨੂੰ ਪੜ੍ਹਨ ਨੂੰ ਮਿਲਦਾ ਹੈ ਇਤਿਹਾਸ ਦੇ ਵਿੱਚ।
ਹਾਂਜੀ।
ਮਾਤਾ ਦਮੋਦਰੀ ਜੀ, ਜੋ ਕਿ ਬਾਬਾ ਗੁਰਦਿੱਤਾ ਜੀ ਦੇ ਮਾਤਾ ਜੀ ਸਨ।
ਠੀਕ ਹੈ।
ਠੀਕ ਹੈ ਨਾ ਜੀ? ਸੋ ਤਿੰਨ ਨਾਮ ਜਿਹੜੇ ਨੇ ਸਾਨੂੰ ਪੜ੍ਹਨ ਨੂੰ ਮਿਲਦੇ ਨੇ ਇਤਿਹਾਸ ਦੇ ਵਿੱਚ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਸੁਪਤਨੀਆਂ ਦੇ ਜੀ।
ਹਾਂਜੀ।
ਅਗਲਾ ਸਵਾਲ ਜੀ।
ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸਨ?
ਹੂੰ। ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਅਤੇ ਉਹਨਾਂ ਦੇ ਕੀ ਨਾਮ ਸਨ? ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਛੇ ਬੱਚੇ ਸਨ।
ਹਾਂਜੀ।
ਪੰਜ ਸੁਪੁੱਤਰ ਤੇ ਇੱਕ ਸੁਪੁੱਤਰੀ।
ਹਾਂਜੀ। ਹਾਂਜੀ।
ਸੁਪੁੱਤਰਾਂ ਦੇ ਨਾਮ ਨੇ ਬਾਬਾ ਗੁਰਦਿੱਤਾ ਜੀ, ਸੂਰਜਮਲ ਜੀ, ਅਣੀ ਰਾਏ ਜੀ, ਅਟਲ ਰਾਏ ਜੀ ਅਤੇ ਤਿਆਗਮਲ ਜੀ।
ਜੀ। ਹਾਂਜੀ। ਹਾਂਜੀ। ਜੀ।
ਤਿਆਗਮਲ ਜੀ, ਜਿਹਨਾਂ ਨੂੰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਨਾਲ ਜਾਣਦੇ ਹਾਂ, ਤੇ ਸੁਪੁੱਤਰੀ ਹੈ ਬੀਬੀ ਵੀਰੋ ਜੀ।
ਜੀ।
ਠੀਕ ਹੈ ਜੀ।
ਹਾਂਜੀ।
ਤੇ ਮੇਰਾ ਹੁਣ ਆਪ ਜੀ ਨੂੰ ਇਹ ਸਵਾਲ ਹੈ ਜੀ, ਬੀਬੀ ਵੀਰੋ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੀ ਰਿਸ਼ਤਾ ਸੀ?
ਠੀਕ ਹੈ ਜੀ। ਬੀ
ਬੀਬੀ ਵੀਰੋ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੀ ਰਿਸ਼ਤਾ ਸੀ? ਯਾਨੀ ਕਿ ਬੀਬੀ ਵੀਰੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸਨ?
ਹਾਂਜੀ।
ਜਿਹੜੇ ਵੀਰ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਲੱਚਰਤਾ ਨੂੰ ਤੁਸੀਂ ਬਹੁਤ ਪ੍ਰਮੋਟ ਕਰਦੇ ਹੋ, ਪਰ ਇਤਿਹਾਸ ਨਾਲ ਜੁੜੀ ਹੋਈ ਵੀਡੀਓ ਨੂੰ ਤੁਸੀਂ ਪ੍ਰਮੋਟ ਕਰਨਾ ਨਹੀਂ ਪਸੰਦ ਕਰਦੇ। ਜਿਹੜੇ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਇਹ ਗੱਲ ਮੈਂ ਉਹਨਾਂ ਨੂੰ ਕਹਿ ਰਿਹਾ। ਜਿਹੜੇ ਵੀਰ ਭੈਣ ਵੀਡੀਓ ਨੂੰ ਸ਼ੇਅਰ ਕਰਦੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ, ਤੁਹਾਡੇ ਲਾਈਕ ਨਾਲ ਸਾਡਾ ਹੌਸਲਾ ਵੱਧਦਾ ਹੈ ਕਿ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਕਰਦੇ ਹੋ। ਸਾਡਾ ਜਿਹੜਾ ਇਹ ਛੋਟਾ ਜਿਹਾ ਉਪਰਾਲਾ ਹੈ ਆਪ ਵੀ ਇਤਿਹਾਸ ਨਾਲ ਜੁੜਨ ਦਾ ਤੇ ਤੁਹਾਨੂੰ ਵੀ ਇਤਿਹਾਸ ਨਾਲ ਜੁੜਨ ਦਾ, ਉਹਨੂੰ ਇੱਕ ਤਾਕਤ ਮਿਲਦੀ ਹੈ ਕਿ ਹਾਂ, ਸਾਨੂੰ ਸਾਡੇ ਵੀਰ ਭੈਣ ਸਪੋਰਟ ਕਰ ਰਹੇ ਹਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ, ਤੇ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹਾਂਗਾ, ਜੇ ਤੁਸੀਂ ਚੰਗੀ ਵੀਡੀਓ ਨੂੰ ਪ੍ਰਮੋਟ ਨਹੀਂ ਕਰਦੇ ਨਾ, ਤਾਂ ਕਿਸੇ ਹੋਰ ਵੀਡੀਓ ਦੇ ਬਾਰੇ ਗਲਤ ਮਲਤ ਬੋਲਣ ਦਾ ਵੀ ਤੁਹਾਨੂੰ ਕੋਈ ਹੱਕ ਨਹੀਂ ਬਣਦਾ।
ਹਾਂਜੀ।
ਜੀ, ਬੀਬੀ ਵੀਰੋ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਕੀ ਰਿਸ਼ਤਾ ਸੀ?
ਹਾਂਜੀ।
ਤੇ ਇੱਕ ਮਿੰਟ ਲਈ ਆਪਾਂ ਰੁਕ ਰਹੇ ਕਿਉਂਕਿ ਗੱਡੀ ਆ ਗਈ, ਕਿਉਂਕਿ ਆਪਾਂ ਔਨ the road he video ਬਣਾਉਂਦੇ ਹਾਂ। ਪਿੱਛੇ ਗੱਡੀ ਆ ਗਈ ਸੀ ਤਾਂ ਕਰਕੇ ਅਸੀਂ ਵੀਡੀਓ ਨੂੰ ਰੋਕਤਾ ਸੀਗਾ। ਜੀ ਪ੍ਰਜੋਤ ਸਿੰਘ ਜੀ, ਬੀਬੀ ਵੀਰੋ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਕੀ ਰਿਸ਼ਤਾ ਸੀ?
ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਬੀਬੀ ਵੀਰੋ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਭੂਆ ਜੀ ਦਾ ਰਿਸ਼ਤਾ ਸੀ।
ਭੂਆ ਜੀ ਦਾ ਗੁਰੂ ਗੋਬਿੰਦ ਸਿੰਘ ਜੀ ਦਾ ਭੂਆ ਦਾ? ਨਹੀਂ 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 ਨਹੀਂ
ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਸਨ ਬੀਬੋ ਜੀ, ਬੀਬੀ ਵੀਰੋ ਜੀ।
ਹਾਂ, ਬੀਬੀ ਵੀਰੋ, ਆਪਾਂ ਐ ਬੋਲਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ, ਜਵਾਬ ਸਹੀ ਹੈ ਆਪ ਜੀ ਦਾ, ਸ਼ਬਦਾਂ ਦਾ ਚਯਨ ਆਪਾਂ ਸਹੀ ਕਰਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਬੀਬੀ ਵੀਰੋ ਜੀ ਦੇ ਭਤੀਜੇ ਲੱਗਦੇ ਸਨ ਤੇ ਬੀਬੀ ਵੀਰੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਭੂਆ ਜੀ ਲੱਗਦੇ ਸਨ।
ਹਾਂਜੀ। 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 ਜੀ ਦੇ ਹਾਂਜੀ। ਭੂਆ ਜੀ ਲੱਗਦੇ।
ਕਿਵੇਂ? ਐਕਸਪਲੇਨ ਵੀ ਕਰੋ ਥੋੜ੍ਹਾ ਜਿਹਾ।
ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ।
ਤੇਗ ਬਹਾਦਰ ਸਾਹਿਬ ਜੀ। ਤੇ ਬੀਬੀ ਵੀਰੋ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਸਨ।
ਬਿਲਕੁਲ, ਬੀਬੀ ਵੀਰੋ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਸਨ। ਮੈਂ ਹੁਣੇ ਦੱਸ ਕੇ ਹਟਿਆ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਸੁਪੁੱਤਰੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੈਣ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਭੂਆ।
ਹਾਂਜੀ। ਹਾਂਜੀ।
ਤੇ ਗੁਰੂ ਹਰਰਾਏ ਸਾਹਿਬ ਜੀ ਦੇ ਕੀ ਲੱਗੇ?
ਹਾਂਜੀ।
ਗੁਰੂ ਹਰਰਾਏ ਸਾਹਿਬ ਜੀ ਦੇ ਬੀਬੀ ਵੀਰੋ ਜੀ ਕੀ ਲੱਗੇ?
ਸਾਹਿਬ ਜੀ
ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੇ ਬੀਬੀ ਵੀਰੋ ਜੀ ਕੀ ਲੱਗਦੇ ਸਨ ਰਿਸ਼ਤੇਦਾਰੀ ਦੇ ਵਿੱਚ? ਕਿਉਂਕਿ ਗੁਰੂ ਹਰਰਾਏ ਸਾਹਿਬ ਜੀ ਕਿਹਨਾਂ ਦੇ ਸੁਪੁੱਤਰ ਨੇ? ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜੀ ਪ੍ਰਜੋਤ ਸਿੰਘ ਜੀ।
ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਨ ਤੇ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਭੂਆ ਜੀ ਲੱਗਦੇ ਸਨ।
ਉਹਨਾਂ ਦੇ ਵੀ ਰਿਸ਼ਤੇਦਾਰੀ ਦੇ ਵਿੱਚ ਭੂਆ ਜੀ ਹੀ ਲੱਗਦੇ ਸਨ ਬੀਬੀ ਵੀਰੋ ਜੀ, ਹੈ ਨਾ ਜੀ?
ਹਾਂਜੀ।
ਤੇ ਬੀਬੀ ਵੀਰੋ ਜੀ ਦੇ ਜੇ ਆਪਾਂ ਦਾਦਾ ਜੀ ਦਾ ਜ਼ਿਕਰ ਕਰੀਏ, ਬੀਬੀ ਵੀਰੋ ਜੀ ਦੇ ਦਾਦਾ ਜੀ ਪਤਾ ਕੌਣ ਲੱਗੇ ਜੀ?
ਹਾਂਜੀ।
ਗੁਰੂ ਅਰਜਨ ਸਾਹਿਬ ਜੀ।
ਅਰਜਨ ਸਾਹਿਬ ਜੀ।
ਪਰ ਦਾਦਾ ਜੀ ਕੌਣ ਲੱਗੇ? ਗੁਰੂ ਰਾਮਦਾਸ ਸਾਹਿਬ ਜੀ।
ਰਾਮਦਾਸ ਸਾਹਿਬ ਜੀ।
ਤੇ ਦਾਦੀ ਭੂਆ ਲੱਗਦੇ ਸੀ ਕਿਹਨਾਂ ਦੇ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ।
ਸਾਹਿਬ ਜੀ ਦੇ।
ਦੇਖੋ ਕਿੰਨੀ ਮਾਣ ਵਾਲੀ ਗੱਲ ਹੈ, ਬੀਬੀ ਵੀਰੋ ਜੀ ਦਾ ਕਿੰਨੇ ਹੀ ਗੁਰੂਆਂ ਦੇ ਨਾਲ ਰਿਸ਼ਤੇਦਾਰੀ ਬਣਦੀ ਹੈ। ਸੋ ਅੱਜ ਦੀ ਸਾਡੀ ਇਹ ਪੇਸ਼ਕਾਰੀ ਆਪ ਜੀ ਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਪੇਸ਼ਕਾਰੀ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਸਾਡੀਆਂ ਗਲਤੀਆਂ ਸਾਡੇ ਧਿਆਨ 'ਚ ਲਿਆਇਓ, ਸੁਧਾਰ ਕਰਾਂਗੇ। ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਹਾਂ।
ਅਸੀਂ ਜਿੰਨੀ ਵੀ ਜਾਣਕਾਰੀ ਹਾਸਲ ਕਰਦੇ ਹਾਂ ਸਾਡੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ, ਊਣਤਾਈਆਂ ਹੋਣੀਆਂ ਸੁਭਾਵਿਕ ਹੈ। ਕਮੀਆਂ ਪੇ ਸਾਡੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।